ਮਾਨਵਤਾ ਦਾ ਸੰਦੇਸ਼ ਦੇਣ ਵਾਲੇ ਮਾਨਵਤਾਵਾਦੀ ਮਹਾਨ ਰਹਿਬਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ, ਜਿਨ੍ਹਾਂ ਦੀ ਅਪਾਰ ਕਿਰਪਾ ਜਿਹੜੇ ਵਿਖੇ ਆਪਾਂ ਸਾਰੇ ਸੰਗਤਾਂ ਅੱਜ ਹਾਜ਼ਰੀਆਂ ਭਰ ਰਹੇ ਹਾਂ। ਅੱਜ ਉਹਨਾਂ ਸੰਤਾਂ ਮਹਾਂਪੁਰਸ਼ਾਂ ਨੂੰ ਯਾਦ ਕਰ ਰਹੇ ਹਾਂ ਜਿਨ੍ਹਾਂ ਨੇ ਆਪਣੇ ਜੀਵਨ ਕਾਲ ਦੌਰਾਨ ਮਾਨਵਤਾ ਨੂੰ ਹੱਕ ਸੱਚ ਤੇ ਪ੍ਰੇਰਿਤ ਕੀਤਾ, ਬੱਚਿਆਂ ਨੂੰ ਵਿੱਦਿਆ ਵੱਧ ਤੋਂ ਵੱਧ ਗ੍ਰਹਿਣ ਕਰਾਉਣ ਦੇ ਲਈ ਪ੍ਰੇਰਿਤ ਕੀਤਾ, ਨਾਮ ਬਾਣੀ ਦੇ ਨਾਲ ਜੋੜਿਆ, ਨਾਮ ਦੇ ਰਸੀਏ ਬ੍ਰਹਮ ਗਿਆਨੀ ਬ੍ਰਹਮਲੀਨ ਇੱਕ ਸੌ ਅੱਠ ਸੰਤ ਬਾਬਾ ਮੇਲਾ ਰਾਮ ਜੀ ਮਹਾਰਾਜ, ਜਿਨ੍ਹਾਂ ਦੇ ਅੱਜ ਅਸੀਂ ਬਰਸੀ ਸਮਾਗਮ ਮਨਾ ਰਹੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਮਹਾਂਪੁਰਸ਼ ਇੱਕ ਸੌ ਅੱਠ ਸੰਤ ਕੁਲਵੰਤ ਰਾਮ ਜੀ, ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰ ਪੰਜਾਬ, ਇੱਕ ਸੌ ਅੱਠ ਸੰਤ ਡਾਕਟਰ ਲਛਮਣ ਦਾਸ ਜੀ ਕੈਨੇਡਾ, ਜਿਨ੍ਹਾਂ ਦੀ ਰਹਿਨੁਮਾਈ ਹੇਠ ਦੇਖ ਰੇਖ ਦੇ ਵਿੱਚ ਅੱਜ ਦੇ ਇਹ ਸਮਾਗਮ ਚੱਲ ਰਹੇ ਨੇ। ਵੱਖ-ਵੱਖ ਆਵਾਜ਼ਾਂ ਕਲਾਕਾਰ ਇਸ ਸਟੇਜ ਤੋਂ ਹਾਜ਼ਰੀ ਭਰ ਰਹੀਆਂ ਨੇ। ਡੇਰਾ ਭਰੋਮਜਾਰਾ ਦੀ ਸਟੇਜ ਦੀ ਇੱਕ ਖਾਸੀਅਤ ਆ ਵੀ ਜਿੰਨੇ ਵੀ ਕਲਾਕਾਰ ਗਾਇਕ ਆਉਂਦੇ ਨੇ, ਇੱਕ ਪਰਿਵਾਰ ਦਾ ਹਿੱਸਾ ਨੇ, ਸੰਤਾਂ ਮਹਾਂਪੁਰਸ਼ਾਂ ਦੇ ਨਾਲ ਜੁੜੇ ਹੋਏ ਨੇ। ਹਮੇਸ਼ਾ ਹੀ ਜ਼ਿੰਦਗੀ ਦੀ ਜਿਹੜੀ ਸੇਧ, ਜੀਵਨ ਦਾ ਸੇਧ ਜਿਹੜੀ ਆ, ਉਹ ਸੰਤਾਂ ਮਹਾਂਪੁਰਸ਼ਾਂ ਤੋਂ ਇਹ ਗਵੱਈਏ, ਇਹ ਕਲਾਕਾਰ, ਇਹ ਲੇਖਕ ਇਹਨਾਂ ਦੇ ਕੋਲੋਂ ਲੈਂਦੇ ਨੇ। ਇਸ ਸਟੇਜ ਦੀ ਜਿਹੜੀ ਖਾਸੀਅਤ ਇਹ ਆ ਕਿ ਜਿੱਥੇ ਸਤਿਗੁਰਾਂ ਦੀ, ਸੰਤਾਂ ਮਹਾਂਪੁਰਸ਼ਾਂ ਦੀ ਉਸਤਤ ਮਹਿਮਾ ਦਾ ਗੁਣਗਾਨ ਹੁੰਦਾ, ਉੱਥੇ ਕ੍ਰਾਂਤੀਕਾਰੀ ਰਚਨਾਵਾਂ ਦਾ ਵੀ ਗਾਇਨ ਹੁੰਦਾ। ਕ੍ਰਾਂਤੀਕਾਰੀ ਰਚਨਾਵਾਂ ਦਾ ਗਾਇਨ ਇਸ ਕਰਕੇ ਹੁੰਦਾ ਕਿਉਂਕਿ ਸਾਡੇ ਸੰਤ ਮਹਾਂਪੁਰਸ਼ ਸੰਤ ਕੁਲਵੰਤ ਰਾਮ ਜੀ ਭਰੋਮਜਾਰਾ ਇਹ ਖੁਦ ਕ੍ਰਾਂਤੀਕਾਰੀ ਨੇ। ਇਹਨਾਂ ਦੀ ਜਿਹੜੀ ਸੋਚ ਵਾ, ਉਹ ਖੁਦ ਸਮਾਜ ਦੇ ਨਾਲ, ਲੋਕਾਂ ਦੇ ਨਾਲ, ਜਿੱਥੇ ਵੀ ਕਿਤੇ ਮਿਸ਼ਨ ਦੇ ਨਾਲ ਧੱਕਾ ਹੁੰਦਾ, ਬਦਸਲੂਕੀ ਸਾਡੇ ਸਮਾਜ ਦੇ ਲੋਕਾਂ ਨਾਲ ਹੁੰਦੀ ਆ, ਉੱਥੇ ਪਹਿਲ ਕਦਮੀ ਕਰਦੇ ਆ ਤੇ ਅੱਗੇ ਹੋ ਕੇ ਮੂਹਰੇ ਹਿੱਕ ਡਾ ਕੇ ਖੜ ਜਾਂਦੇ ਆ। ਤੇ ਰੁਝੇਵੇਂ ਜ਼ਿਆਦਾ ਹੋਣ, ਡੇਰੇ ਭਰੋਮਜਾਰੇ ਵਿਖੇ ਸਮਾਗਮ ਚੱਲਦਾ ਹੋਵੇ ਤੇ ਘਟਨਾ ਜਿਹੜੀ ਘਟੀ ਪਿੰਡ ਧੁਲੇਤਾ ਦੀ, ਤੇ ਅੱਜ ਸਮਾਂ ਕੱਢ ਕੇ ਉੱਥੇ ਵੀ ਜਾਣਾ, ਉੱਥੋਂ ਦੇ ਪ੍ਰਸ਼ਾਸਨ ਨੂੰ ਤਾੜਨਾ ਕਰਨੀ, ਪ੍ਰਬੰਧਕਾਂ ਨੂੰ ਹੱਲਾਸ਼ੇਰੀ ਚੰਗੇ ਕਾਰਜ ਲਈ ਦੇਣੀ, ਤੇ ਜਿਹੜੀ ਦੂਸਰੀ ਧਿਰ ਉਹਦੇ ਨਾਲ ਵੀ ਵਿਚਾਰ ਚਰਚਾ ਕਰਨੀ, ਇਹ ਸੰਤਾਂ ਮਹਾਂਪੁਰਸ਼ਾਂ ਦੇ ਹਿੱਸੇ ਆਇਆ। ਜੋ ਸ਼ੁਕਰਗੁਜ਼ਾਰ ਹਾਂ ਸੰਤ ਮਹਾਂਪੁਰਸ਼ ਸੰਤ ਕੁਲਵੰਤ ਰਾਮ ਜੀ ਭੜੋਮਜਾਰਾ। ਔਰ ਪਿਛਲੇ ਦਿਨੀ ਵਿਦੇਸ਼ੀ ਟੂਰ ਤੋਂ ਆਏ ਨੇ ਕੈਨੇਡਾ ਦੇ ਵਿੱਚ। ਸੰਗਤ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਸੱਤ ਸਮੁੰਦਰਾਂ ਪਾਰ ਯੂਰਪ ਫੋਰਨ ਦੇ ਵਿੱਚ ਬੈਠੀ ਆ, ਅਰਬ ਕੰਟਰੀਆਂ ਦੇ ਵਿੱਚ ਬੈਠੀ ਆ, ਉਹਨਾਂ ਦਾ ਇੱਥੇ ਆਉਣਾ ਸਮੇਂ ਦੇ ਮੁਤਾਬਕ ਕਈ ਵਾਰ ਨਹੀਂ ਬਣਦਾ, ਪਰ ਉਹ ਕਹਿੰਦੇ ਬਾਬਾ ਜੀ ਤੁਸੀਂ ਆਓ, ਸਾਨੂੰ ਦਰਸ਼ਨ ਦਿਓ। ਤੇ ਬੜੇ ਵਡਭਾਗੀ ਨੇ ਉਹ ਲੋਕ ਜਿਹੜੇ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰਦੇ ਨੇ ਤੇ ਦਰਸ਼ਨ ਕਰਦੇ ਨੇ। ਸੋ ਆਓ ਅੰਬੇਡਕਰ ਜੀ, ਉਹਨਾਂ ਨੇ ਬਣਾਈ ਹੋਈ ਹੈ ਵੱਡਾ ਮਾਣ। ਫਿਰ ਤਾਂ ਤੁਹਾਡੀਆਂ ਜ਼ਿੰਮੇਵਾਰੀਆਂ ਤਾਂ ਹੀ ਇੰਨੀਆਂ ਵੱਡੀਆਂ ਆ ਨਾ, ਕਿਉਂਕਿ ਉਸ ਮਹਾਨ ਸ਼ਖਸੀਅਤ ਨੇ ਤੁਹਾਨੂੰ ਇੱਕ ਰਸਤਾ ਦਿੱਤਾ, ਤੁਹਾਨੂੰ ਇੱਕ ਮਾਰਗ ਦਿੱਤਾ, ਉਸ ਮਹਾਨ ਰਹਿਬਰ ਦਾ ਜਿਨ੍ਹਾਂ ਨੇ ਕੁੱਲ ਦੁਨੀਆ ਨੂੰ ਤਾਰਿਆ, ਜਿਨ੍ਹਾਂ ਦੀ ਬਾਣੀ ਸਭ ਸਾਂਝੀਵਾਲਤਾ ਦਾ ਸੰਦੇਸ਼ ਦਿੰਦੀ ਆ, ਮਨੁੱਖਤਾ ਨੂੰ, ਮਾਨਵਤਾ ਨੂੰ ਆਪਸ ਵਿੱਚ ਪਿਆਰ ਕਰਨ ਦੇ ਲਈ ਪ੍ਰੇਰਿਤ ਕਰਦੀ ਆ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ। ਦਿੱਲੀ ਦੇ ਵਿੱਚ ਗੁਰੂ ਘਰ ਬਹੁਤ ਨੇ, ਜੇ ਗਿਣਤੀ ਕਰੀਏ ਤੇ ਲਗਭਗ ਇੱਕ ਸੌ ਬਾਰਾਂ ਜਿਹੜੇ ਗਿਣਤੀ ਦੇ ਵਿੱਚ ਹੈਗੇ ਆ। ਇੱਕ ਸੌ ਬਾਰਾਂ ਗੁਰੂ ਘਰਾਂ ਦੇ ਉੱਪਰਲੀ ਜਿਹੜੀ ਵੱਡੀ ਕਮੇਟੀ, ਸਰਮੌਰ ਕਮੇਟੀ ਜਿਹਨੂੰ ਕਹਿ ਦਈਏ ਆਪਾਂ, ਜਿਹਨੂੰ ਸੁਪਰੀਮੋ ਕਹਿ ਦਈਏ, ਉਹ ਕਮੇਟੀ ਦੇ ਸਾਡੇ ਸਾਥੀ ਪਹੁੰਚੇ ਆ। ਬਹੁਤ ਬਹੁਤ ਸ਼ੁਕਰਗੁਜ਼ਾਰ ਜੀ, ਇਸੇ ਲਈ ਦਿੱਲੀ ਤੋਂ ਆ ਗਏ ਆ। ਵੱਡੀ ਗੱਲ ਆ, ਸਤਿਕਾਰ ਬੜਾ ਦਿੰਦੇ ਆ, ਸਮਾਗਮ ਤੇ ਬੁਲਾਉਂਦੇ ਵੀ ਆ। ਪਤਾ ਸੰਤ ਮਹਾਂਪੁਰਸ਼ ਜਲੰਧਰ ਵਾਲੀ ਵਿਸ਼ਾਲ ਸ਼ੋਭਾ ਯਾਤਰਾ ਦੇ ਵਿੱਚ ਹੁੰਦੇ ਆ, ਉਸ ਤੋਂ ਬਾਅਦ ਫਗਵਾੜੇ ਆਉਂਦੇ ਆ ਤੇ ਫਟਾਫਟ ਸਮਾਂ ਕੱਢ ਕੇ ਦਿੱਲੀ ਨੂੰ ਰਵਾਨਾ ਹੋ ਜਾਂਦੇ ਆ। ਜਿਹੜੀ ਉਹ ਹਾਜ਼ਰੀ ਜਿਹੜੀ ਆ, ਉਹ ਸ਼ਮੂਲੀਅਤ ਜਿਹੜੀ ਆ, ਸੰਤ ਮਹਾਂਪੁਰਸ਼ ਵੀ ਉੱਥੇ ਕਰਨੀ ਚਾਹੁੰਦੇ ਆ, ਜਿੱਥੇ ਦਿਲੋਂ ਪਿਆਰ ਕਰਨ ਵਾਲੇ ਲੋਕ ਹੋਣ, ਦਿਲੋਂ ਪਿਆਰ ਕਰਨ ਵਾਲੀਆਂ ਪ੍ਰਬੰਧਕ ਕਮੇਟੀਆਂ ਹੋਣ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਜਿਹੜੇ ਉਹਨਾਂ ਦੇ ਮਿਸ਼ਨ ਤੇ ਪ੍ਰਚਾਰ ਪ੍ਰਸਾਰ ਵਿੱਚ ਮੋਹਰੀ ਰੋਲ ਅਦਾ ਕਰਦੇ ਹੋਣ, ਉਹਨਾਂ ਨੂੰ ਸਲੂਟ, ਉਹਨਾਂ ਨੂੰ ਸਲਾਮ।